ਅਗਤਾਰੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਔਰ ਗੁਟਕਾ ਸਹਾਬਾਂ ਦੀ ਇਹ ਬੇਅਦਵੀ ਦਾ ਜਿਹੜਾ ਮਾਮਲਾ ਹੈ ਉਹ ਰੁਕੰਦਾ ਨਾ ਹੀ ਲੈ ਰਿਹਾ ਹੈ ਅੱਜ ਦਿਨ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਇਸ ਤਰ੍ਹਾਂ ਦੀ ਬੇਅਦਵੀ ਜਿਹੜੀ ਹੈ ਸਾਹਮਣੇ ਆ ਰਹੀ ਹੈ ਜਿਹੜੀ ਬਹੁਤ ਹੀ ਜ਼ਿਆਦਾ ਚਿੰਤਾ ਦਾ ਵਿਸ਼ਾ ਹੈ ਅੱਜ ਮਰਿੰਡਾ ਦੇ ਵਿੱਚ ਜੋ ਘਟਨਾ ਵਾਪਰੀ ਹੈ ਛੋਟੇ ਸਾਂਝਾਦਿਆਂ ਦੇ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਉਹ ਹਿਰਦੇ ਨੂੰ ਬਲੁੰਦਰ ਦੇਣ ਵਾਲੀ ਘਟਨਾ ਹੈ ਇੱਕ ਨਹਾਇਤੀ ਘਟਿਆ ਕਿਸਮ ਦਾ ਵਿਅਕਤੀ ਆ ਕੇ ਕੰਮ ਕਰਦਾ ਹੈ ਸ੍ਰੀ ਗੁਰਗ੍ਰੰਥ ਸਾਹਿਬ ਜੀ ਦੇ ਤਾਬੇ ਬਖੇ ਗਰੰਟੀ ਸਿੰਘਾਂ ਦੀ ਕੁੱਟਮਾਰ ਕਰਦਾ ਹੈ ਉਹਨਾਂ ਦੀ ਦਸਤਾਰ ਉਤਾਰ ਦਿਆ ਤੇ ਗੁਰਗ੍ਰੰਥ ਸਾਹਿਬ ਪਾਤਸ਼ਾਹੀ ਦੀ ਬਿਗਦੀ ਕਰਦਾ ਹੈ ਔਰ ਇਹ ਬਿਹੱਦ ਜਿਹੜੀ ਹੈ ਮੰਦਭਾਗੀ ਘਟਨਾ ਹੈ ਸਰਕਾਰ ਔਰ ਪ੍ਰਸ਼ਾਸਨ ਪਕੜੇਗੇ ਇਸ ਵਿਅਕਤੀ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰੇ ਕਿਉਂਕਿ ਜਿੰਨਾ ਚਿਰ ਸਖਤ ਕਾਰਵਾਈ ਨਹੀਂ ਹੁੰਦੀ ਇਹੋ ਜੇ ਬਦਵੀ ਕਰਨ ਵਾਲੇ ਕਟਿਆ ਕਿਸਮ ਦੇ ਇਨਸਾਨਾਂ ਦੇ ਉੱਤੇ ਉਹਨਾਂ ਚਿਰ ਇਹ ਬਦਵੀਆਂ ਜਿਹੜੀਆਂ ਉਹ ਨਹੀਂ ਰੁਕਣਗੀਆਂ ਰਾਤ ਕੜੀਏ ਕੀ ਪੱਤੀ ਗੋਲੂ ਵਾਲਾ ਪਿੰਡ ਫਰੀਦਕੋਟ ਵਿਖੇ ਵੀ ਇੱਕ ਗੁਟਕਾ ਸਾਧ ਦੀ ਜਿਹੜੀ ਹੈ ਉਹ ਬਦਵੀ ਹੋਈ ਪੁਲਿਸ ਨੇ ਬੜੀ ਮਸਤਾਬੀ ਦੇ ਨਾਲ ਦੋ ਬਦਵੀ ਕਰਨ ਵਾਲੇ ਜਿਹੜੇ ਹੈ ਵਿਅਕਤੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਔਰ ਹੈਰਾਨੀ ਦੀ ਗੱਲ ਹੈ ਕਿ ਇਹ ਦੋ ਵਿਅਕਤੀ ਜਿਹੜੇ ਹੈ ਇਹ ਇਸਾਈ ਭਾਈ ਭਾਈਚਾਰਾ ਜਿਹੜਾ ਹੈ ਉਹਦੇ ਨਾਲ ਸੰਬੰਧਿਤ ਮੰਨੇ ਗਏ ਹੈ ਇਸ ਕਿਸਮ ਦੀਆਂ ਪੰਜਾਬ ਦੇ ਵਿੱਚ ਵਰਤਦੀਆਂ ਘਟਨਾਵਾਂ ਇਹ ਪੰਜਾਬ ਨੂੰ ਮੁਰ ਤੋਂ ਜਿਹੜਾ ਹੈ ਉਹ ਹਨੇਰੇ ਵੱਲ ਝੁਕਣ ਵਾਲੀ ਇੱਕ ਘਟਿਆ ਕਿਸਮ ਦੀ ਕਾਰਵਾਈ ਹੈ। ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕਾਰਵਾਈ ਹੈ। ਪੰਜਾਬ ਦੇ ਸ਼ਾਂਤ ਪਾਣੀਆਂ ਨੂੰ ਜਿਹੜਾ ਹੈ ਉਹ ਲਾਂਭੂ ਲਾਉਣ ਦੀ ਕਾਰਵਾਈ ਹੈ। ਇਹ ਜਿਹੜੇ ਬੇਦਬੀ ਕਰ ਰਹੇ ਇਹੋ ਜਿਹੇ ਲੋਕ ਹੈ ਇਹਨਾਂ ਦੇ ਪਿੱਛੇ ਜ਼ਰੂਰ ਕੋਈ ਵੱਡੀਆਂ ਤਾਕਤਾਂ ਕੰਮ ਕਰ ਰਹੀਆਂ ਨੇ। ਤੇ ਉਹਨਾਂ ਵੱਡੀਆਂ ਤਾਕਤਾਂ ਨੂੰ بے ਪਰਦ ਕਰਨਾ ਜਿਹੜਾ ਹੈ ਉਹ ਬੜਾ ਜ਼ਰੂਰੀ ਹੈ। ਫੇਰ ਹੀ ਇਹ ਬੇਦਬੀਆਂ ਰੁਕਣਗੀਆਂ। ਆਦਰਵਾਇਸ ਪੰਜਾਬ ਦਾ ਮਾਹੌਲ ਇਸੇ ਤਰ੍ਹਾਂ ਜੜਾ ਇਹ ਲੋਕ ਖਰਾਬ ਕਰਦੇ ਰਹਿਣਗੇ। ਪਰ ਸਿੱਖਾਂ ਦੇ ਖਿਲਾਫ ਜਿਹੜਾ ਨੈਰੇਟਿਵ ਜਿਹੜਾ ਹੈ ਉਹ ਸਿਰਜਦੇ ਰਹਿਣਗੇ। ਕਿਉਂਕਿ ਜਦੋਂ ਬੇਅਦਬੀ ਹੁੰਦੀ ਹੈ ਤੇ ਸਿੱਖ ਜਿਹੜੇ ਹੈ ਉਸ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਸਿੱਖ ਜਜ਼ਬਾਤਾਂ ਨੂੰ ਠੇਸ ਪਹੁੰਚਦੀ ਹੈ ਤੇ ਜਦੋਂ ਸਿੱਖ ਜਜ਼ਬਾਤਾਂ ਨੂੰ ਠੇਸ ਪਹੁੰਚਦੀ ਹੈ ਸਿੱਖ ਆਪਣੇ ਜਜ਼ਬਾਤਾਂ ਦਾ ਪ੍ਰਗਟਾਵਾ ਕਰਦੇ ਆ। ਤੇ ਸਾਰੇ ਲੋਕ ਕਹਦੇ ਨੇ ਕਿ ਸਿੱਖ ਜਿਹੜੇ ਆ ਮਾਹੌਲ ਖਰਾਬ ਕਰਦੇ ਆ ਸਿੱਖ ਮਾਹੌਲ ਨਹੀਂ ਖਰਾਬ ਕਰਦੇ ਮਾਹੌਲ ਇਸ ਕਿਸਮ ਦੇ ਘਟਿਆ ਇਨਸਾਨ ਕਰਦੇ ਆ ਜਿਹੜੇ ਇਸ ਕਿਸਮ ਦੀਆਂ ਘਟਿਆ ਕਿਸਮ ਦੀਆਂ ਹਰਕਤਾਂ ਕਰਦੇ ਆ ਸਰਕਾਰ ਪ੍ਰਸ਼ਾਸਨ ਇਹਨਾਂ ਘਟਿਆ ਕਿਸਮ ਦੀਆਂ ਹਰਕਤਾਂ ਕਰਨ ਵਾਲਿਆਂ ਨੂੰ ਨੱਥ ਪਾ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ